ਜਿਵੇਂ ਆਪਣੇ ਜਿੰਨੀਆਂ ਵੀ ਜੌਬਸ ਵਾਸਤੇ ਭਰਤੀਆਂ ਹੁੰਦੀਆਂ, ਉਹਨਾਂ 'ਚ ਪੰਜਾਬੀ ਮੈਂਡੇਟਰੀ ਕਰਤੀ ਹੈ ਸਰਕਾਰ ਨੇ, ਤੇ ਬਟ ਤੁਹਾਡਾ ਹੁਣ ਉਸ 'ਚ ਕੀ ਪ੍ਰੋਟੈਸਟ ਹੈ? ਮੀਨਸ ਉਹਨਾਂ ਨੇ ਕਹਿ ਤਾ ਕਿ ਅਸੀਂ ਇੱਕ ਪੰਜਾਬੀ ਦਾ ਪੇਪਰ ਦੇਣਾ ਜ਼ਰੂਰੀ ਹੈ ਜਿਹੜਾ ਵੀ ਪੰਜਾਬ 'ਚ ਨੌਕਰੀ ਲਊਗਾ, ਫਿਰ ਹੁਣ ਕਿੱਥੇ ਤਕਲੀਫ ਹੈ?
ਜਿਹੜੀ ਤੁਸੀਂ ਕਿਹਾ ਨਾ ਵੀ ਕਰਤੀ, ਇਹ ਕਹਿੰਦਾ ਹੁੰਦੇ ਨੇ ਹਾਥੀ ਦੇ ਦੰਦ ਦਿਖਾਉਣ ਨੂੰ ਹੋਰ ਤੇ ਖਾਣ ਨੂੰ ਹੋਰ। ਸੋ ਇਦਾਂ ਦਾ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਇਆ ਗਾ ਵੀ ਅਸੀਂ ਬਰਿਸਤਾ ਦਾ ਨਾਂ ਵੀ ਪੰਜਾਬੀ 'ਚ ਲਿਖਾਤਾ, ਅਸੀਂ C–D ਨੂੰ ਵੀ ਪੰਜਾਬੀ 'ਚ ਕਰਾਤਾ, ਅਸੀਂ ਨਾਈਕੀ ਵਰਗੇ ਬ੍ਰਾਂਡਾਂ ਨੂੰ ਵੀ ਪੰਜਾਬੀ 'ਚ ਕਰਾਤਾ, ਅਸੀਂ ਪੰਜਾਬ ਦੇ ਹਰੇਕ ਪੇਪਰ ਦੇ ਵਿੱਚ ਪੰਜਾਬੀ ਲਾਜ਼ਮੀ ਦਾ ਪੇਪਰ ਕਰਾਤਾ।
ਹੂੰ
ਇਹ ਇੱਕ ਛਲ ਕਪਟ ਆ, ਇੱਕ ਧੋਖਾ ਗਾ ਪੰਜਾਬੀਆਂ ਦੇ ਨਾਲ।
ਹੂੰ ਹੂੰ
ਉਹ ਧੋਖਾ ਕਿਵੇਂ ਆ, ਮੈਂ ਦੱਸ ਦਿੰਦਾ। ਪੰਜਾਬ ਸਰਕਾਰ ਦਾ ਸ਼ਾਇਦ ਬਾਈ ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਫੈਸਲਾ ਆਉਂਦਾ ਸਰਕਾਰ ਵੱਲ ਤੋਂ ਵੀ ਹਰੇਕ ਪੇਪਰ ਦੇ ਲਈ ਪੰਜਾਬੀ ਲਾਜ਼ਮੀ ਦਾ ਪੇਪਰ ਲਿਆ ਜਾਊਗਾ।
ਹੂੰ ਹੂੰ
ਜਨਾਬ, ਉਹ ਇੱਕ ਭੁਲੇਖਾ ਗਾ।
ਕਿਉਂ?
ਉਹ ਭੁਲੇਖਾ ਕੀ ਆ? ਪੰਜਾਬ ਦੇ ਵਿੱਚ ਜਿਹੜੀ ਸੀ ਤੇ ਡੀ ਗ੍ਰੇਡ ਦੀ ਪੋਸਟ ਆ, ਕਹਿਣ ਦਾ ਭਾਵ ਵੀ ਜਿਹੜੇ ਕੋਈ ਸੇਵਾਦਾਰ ਜਾਂ ਸਿਪਾਹੀ ਜਾਂ ਕਲਰਕ ਭਰਤੀ ਕਰਨੇ ਨੇ, ਉਹਨਾਂ ਲਈ ਇਹ ਪੇਪਰ ਲਾਜ਼ਮੀ ਆ।
ਹੂੰ
ਜਿਨ੍ਹਾਂ ਨੇ ਹੁਕਮ ਚਲਾਉਣੇ ਨੇ, ਉਹਨਾਂ ਲਈ ਕੋਈ ਪੇਪਰ ਲਾਜ਼ਮੀ ਨਹੀਂ। ਪਿੱਛੇ ਨਾਇਬ ਤਹਿਸੀਲਦਾਰ ਦਾ ਪੇਪਰ ਹੋਇਆ ਜਾਂ ਸੀਨੀਅਰ ਅਸਿਸਟੈਂਟ ਦਾ ਪੇਪਰ ਹੋਇਆ ਜਾਂ ਹੋਰ ਭਰਤੀਆਂ ਦੇ ਪੇਪਰ ਹੋਏ, ਉਹਨਾਂ ਦੇ ਵਿੱਚ ਕਿਹੜਾ ਪੇਪਰ ਲੈਤਾ ਜੀ ਇਹਨਾਂ ਨੇ? ਜਾਂ ਉਦੋਂ ਬਿਨਾਂ ਜਿਹੜੇ ਵੈਟਰਨਰੀ ਡਾਕਟਰ ਰੱਖੇ ਨੇਗੇ, ਜਿਨ੍ਹਾਂ ਨੇ ਪੰਜਾਬ ਦੇ ਡੰਗਰਾਂ ਪਸ਼ੂਆਂ ਨੂੰ ਦੇਖਣਾ, ਜਾਂ ਬਿਜਲੀ ਮਹਿਕਮੇ ਦੇ ਵਿੱਚ ਐਸ ਡੀ ਓ ਰੱਖੇ ਨੇ, ਉਹਨਾਂ ਲਈ ਕਿਹੜਾ ਪੇਪਰ ਲੈਤਾ ਇਹਨਾਂ ਨੇ? ਸੋ ਸੌਖੀ ਗੱਲ ਕਹਿਣੀ ਹੋਵੇ ਜੇ ਕੋਈ ਲਾਜ਼ਮੀ ਪੇਪਰ ਨਹੀਂ।
ਅੱਛਾ, ਉਹਨਾਂ ਲਈ ਮਤਲਬ ਪੰਜਾਬੀ ਦਾ ਪੇਪਰ ਨਹੀਂ ਲਿਆ ਗਿਆ?
ਸੋ ਕਹਿਣ ਦਾ ਸੌਖੀ ਗੱਲ ਕਹਿਣੀ ਹੋਵੇ, ਜਿਨ੍ਹਾਂ ਨੇ ਤੁਗਲਕੀ ਫਰਮਾਨ ਸੁਣਾਉਣੇ ਨੇ ਜਾਂ ਜਿਨ੍ਹਾਂ ਨੇ ਚਿੱਠੀਆਂ ਟਾਈਪ ਕਰਕੇ ਕੱਢਣੀਆਂ ਨੇ, ਸਾਈਨ ਮਾਰਨੇ ਨੇ, ਉਹਨਾਂ ਲਈ ਤਾਂ ਗੈਰ ਪੰਜਾਬੀ ਆਉਣਗੇ, ਪੰਜਾਬੀ ਕੋਈ ਲਾਜ਼ਮੀ ਨਹੀਂ।
ਹੂੰ
ਜਿਨ੍ਹਾਂ ਨੇ ਸਾਡੇ ਕਿਸਾਨਾਂ ਦੇ ਉੱਤੇ, ਸਾਡੇ ਹੱਕ ਮੰਗਣ ਵਾਲੇ ਤੇ ਸਾਡੇ ਵਰਗਿਆਂ ਉੱਤੇ ਡਾਂਗਾਂ ਚਲਾਉਣੀਆਂ ਨੇ ਤੇ ਜਾਂ ਜਿਨ੍ਹਾਂ ਨੇ ਉਹ ਲੈਟਰ ਟਾਈਪ ਕਰਨੇ ਨੇ, ਪੰਜਾਬੀ ਸਿਰਫ ਉਹਨਾਂ ਲਈ ਹੈ। ਕਹਿਣ ਦਾ ਭਾਵ ਵੀ ਸਿਪਾਹੀ ਜਾਂ ਕਲਰਕੀ ਭਰਤੀ ਕੀਤੇ ਜਾ ਰਹੇ ਨੇ ਪੰਜਾਬੀ ਲਾਜ਼ਮੀ ਕਰਕੇ, ਤੇ ਜਿਨ੍ਹਾਂ ਨੇ ਹੁਕਮ ਚਲਾਉਣੇ ਨੇ ਉਹਨਾਂ ਲਈ ਕੋਈ ਪੰਜਾਬੀ ਲਾਜ਼ਮੀ ਨਹੀਂ ਹੈਗੀ।
ਹੂੰ
ਤੁਸੀਂ ਦੇਖਿਆ ਹੋਣਾ ਪਿਛਲੇ ਦਿਨ ਵਿੱਚ ਕਿੱਡਾ ਰੌਲਾ ਪਿਆ ਵੀ ਵੈਟਰਨਰੀ ਡਾਕਟਰ ਤਿਹੱਤਰ ਤੋਂ ਵੱਧ ਜਿਹੜੇ ਗੈਰ ਸੂਬਿਆਂ ਦੇ ਆ ਕੇ ਲੱਗ ਗਏ ਜਾਂ ਐਸ ਡੀ ਓ ਕਿੰਨੇ ਆ ਕੇ ਲੱਗ ਗਏ।
ਹੂੰ
ਸੋ ਇਹ ਗੈਰ ਪੰਜਾਬੀਆਂ ਨੂੰ ਇੱਥੇ ਲਾਉਣ ਲਈ ਇੱਕ ਸਿੱਧਾ ਰਾਹ ਖੋਲ੍ਹਿਆ ਗਿਆ। ਜਾਂ ਜਿਵੇਂ ਸਿਪਾਹੀ ਦੀ ਵੀ ਤੁਸੀਂ ਗੱਲ ਕੀਤੀ ਆ ਜਿਹੜਾ ਪੇਪਰ ਦੀ, ਤੇ ਜੇ ਇੱਕ ਪੰਜਾਬ ਸੂਬੇ ਦੇ ਵਿੱਚ ਤਾਂ ਦਸ ਨੰਬਰ ਦੀ ਪੰਜਾਬੀ ਪਾਈ ਜਾਂਦੀ ਆ। ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਮਹਾਰਾਸ਼ਟਰ ਵਰਗਿਆਂ ਤੋਂ, ਰਾਜਸਥਾਨ ਵਰਗਿਆਂ ਤੋਂ, ਹਿਮਾਚਲ ਵਰਗਿਆਂ ਤੋਂ, ਜਿਹੜੇ ਚਾਲੀ ਤੋਂ ਪੰਜਾਹ ਫੀਸਦੀ ਆਪਦੀਆਂ ਭਾਸ਼ਾਵਾਂ ਨੂੰ ਪਾਉਂਦੇ ਨੇ, ਚਾਹੇ ਹਿੰਦੀ ਹੋਵੇ ਚਾਹੇ ਮਰਾਠੀ ਹੋਵੇ।
ਹੂੰ
ਸੋ ਇਹ ਕੱਖਾਂ ਦੇ ਵਿੱਚ ਘੱਟਾ ਗਾ। ਭਗਵੰਤ ਮਾਨ ਸਾਹਿਬ ਨੂੰ ਮੈਂ ਜੇ ਆਪਣੀ ਗੱਲ ਉਹ ਸੁਣ ਰਹੇ ਨੇ ਤਾਂ ਮਾਨ ਸਾਹਿਬ, ਤੁਹਾਨੂੰ ਲੋਕਾਂ ਨੇ ਪੰਜਾਬੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਚੁਣਿਆ ਸੀ, ਨਾ ਕਿ ਅੱਖਾਂ ਦੇ ਵਿੱਚ ਘੱਟਾ ਪਾ ਕੇ ਤੁਸੀਂ ਗੈਰ ਪੰਜਾਬੀਆਂ ਨੂੰ ਨੌਕਰੀ ਦੇਈ ਚੱਲੋ ਤੇ ਇੱਥੇ ਰੱਖੀ ਚੱਲੋ। ਜਿਹੜੀ ਹੁਣ ਗੱਲ ਕੀਤੀ ਹੈ ਪ੍ਰੋਟੈਸਟ ਦੀ, ਪੀ ਪੀ ਐਸ ਸੀ ਦੇ ਵਿੱਚ ਸਰਕਾਰ ਨੋਟੀਫਿਕੇਸ਼ਨ ਕੱਢ ਰਹੀ ਆ ਵੀ ਅਸੀਂ ਸਭ ਤੋਂ ਵੱਧ ਪੰਜਾਬ ਨੂੰ, ਪੰਜਾਬ ਦੇ ਇਤਿਹਾਸ ਨੂੰ, ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਨੂੰ, ਪੰਜਾਬ ਦੀ ਇਕੋਨਮੀ ਨੂੰ, ਹਿਸਟਰੀ ਨੂੰ, ਜੋਗ੍ਰਾਫੀ ਨੂੰ, ਭੂਗੋਲ ਨੂੰ, ਯਾਨੀ ਕਿ ਇਤਿਹਾਸ ਨੂੰ ਮਹੱਤਤਾ ਦੇਵਾਂਗੇ।
ਹੂੰ ਹੂੰ
ਪਰ ਜਿਹੜਾ ਇਸ ਵਾਰ ਪੇਪਰ ਹੋਇਆ, ਪਿਛਲੇ ਸਾਲਾਂ ਦੇ ਮੁਕਾਬਲੇ ਸਭ ਤੋਂ ਘੱਟ ਸਵਾਲ ਇਸ ਵਾਰ ਪੁੱਛੇ ਗਏ ਨੇ।
ਹੂੰ
ਬਿਲਕੁਲ ਦੋ ਹਜ਼ਾਰ ਬਾਰਾਂ ਤੇਰਾਂ ਜਦੋਂ ਵੀ ਪੰਦਰਾਂ ਪੀ ਸੀ ਐਸ ਹੋਏ ਨੇ ਤਾਂ ਉਹਨਾਂ ਵਿੱਚ ਪੰਦਰਾਂ ਤੋਂ ਲੈ ਕੇ ਤੇਈ ਸਵਾਲ ਪੰਜਾਬੀ ਦੇ ਪੁੱਛੇ ਜਾਂਦੇ ਸੀ। ਇਸ ਮਾਂ ਬੋਲੀ ਨਾਲ ਹੇਜ ਦਿਖਾਉਣ ਵਾਲੀ ਸਰਕਾਰ ਨੇ ਕੁੱਲ ਅੱਠ ਸਵਾਲ ਪੁੱਛੇ ਨੇ ਜੀ। ਜਿਹੜੇ ਮੇਨ ਪੇਪਰ ਦੇ ਵਿੱਚੋਂ ਜਿਹੜਾ ਆਪਾਂ ਜਨਰਲ ਸਟੱਡੀ ਦਾ ਪੇਪਰ ਕਹਿੰਦੇ, ਉਹਦੇ ਵਿੱਚ ਅੱਗੇ ਜਿਹੜੇ ਸਵਾਲ ਹੁੰਦੇ ਸੀ ਉਹ ਵੀ ਬਾਰਾਂ, ਪੰਦਰਾਂ, ਅਠਾਰਾਂ ਇੱਥੇ ਹੁੰਦੇ ਸੀ ਪੰਜਾਬ ਦੇ ਇਤਿਹਾਸ ਦੇ।
ਹੂੰ
ਇਸ ਜਿਹੜੀ ਦੰਭੀ ਪ੍ਰਚਾਰ ਵਾਲੀ ਸਰਕਾਰ ਨੇ ਕੁੱਲ ਪੰਜ ਸਵਾਲ ਪੁੱਛੇ ਨੇ। ਜਿਹੜੇ ਪੰਜ ਸਵਾਲ ਪੁੱਛੇ ਨੇ, ਉਹ ਵੀ ਸਵਾਲ ਕੀ ਪੁੱਛੇ ਨੇ ਵੀ ਆਮ ਜਿਹੜਾ ਬਾਹਰੀ ਸੂਬੇ ਦਾ ਬੰਦਾ ਇੱਕ ਸਰਸਰੀ ਨਿਗਾਹ ਮਾਰ ਕੇ ਵੀ ਪੇਪਰ ਦੇ ਸਕਦਾ ਵਾ। ਮਹਾਰਾਜਾ ਰਣਜੀਤ ਸਿੰਘ ਬਾਰੇ, ਗੁਰੂਆਂ ਬਾਰੇ, ਸਾਡੀ ਜੀਓਗ੍ਰਾਫੀ ਬਾਰੇ ਇੱਕ ਵੀ ਸਵਾਲ ਨਹੀਂ ਪੁੱਛਿਆ।
ਤੁਹਾਨੂੰ ਕੀ ਲੱਗਦਾ ਹੈ ਕਿ ਬਾਹਰੀ ਬੰਦਿਆਂ ਨੂੰ ਇੱਥੇ ਭਰਤੀ ਕਰਵਾਉਣ 'ਚ ਕੋਈ ਫਾਇਦਾ ਮਿਲੂਗਾ ਪੰਜਾਬ ਦੀ ਸਰਕਾਰ ਨੂੰ? ਜੋ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਕਿਉਂਕਿ ਬੜਾ ਈਜ਼ੀ ਕਰ ਦਿੱਤਾ ਗਿਆ ਹੈ, ਤੁਹਾਨੂੰ ਕੀ ਲੱਗਦਾ ਕਿ ਜੇ ਇਹ ਈਜ਼ੀ ਹੈ ਤਾਂ ਕੀ ਬਾਹਰਲੇ ਬੰਦੇ ਆਉਣਗੇ ਤਾਂ ਕੋਈ ਬੈਨੀਫਿਟ ਹੁੰਦਾ ਇਹਨਾਂ ਨੂੰ?
ਹੂੰ ਬਾਹਰਲੇ ਬੰਦੇ ਜੀ ਇਹ ਪਹਿਲਾਂ ਤਾਂ ਇਹਨਾਂ ਨੇ ਪ੍ਰਾਈਵੇਟ ਤੌਰ ਤੇ ਲਿਆਂਦੇ।
ਹੂੰ
ਤੁਸੀਂ ਦੇਖਿਆ ਹੋਣਾ ਪੰਜਾਬ ਦੇ ਵਿੱਚ ਟੈਂਟ ਲੱਗਦਾ, ਉਹ ਵੀ ਦਿੱਲੀ ਤੋਂ ਲੱਗਦਾ। ਪੰਜਾਬ ਦੇ ਵਿੱਚ ਬੱਸਾਂ ਆਉਂਦੀਆਂ ਨੇ, ਉਹ ਵੀ ਦਿੱਲੀ ਤੋਂ ਜਾਂ ਜੰਮੂ ਕਸ਼ਮੀਰ ਤੋਂ ਜਾਂ ਯੂਪੀ ਤੋਂ ਆਉਂਦੀਆਂ ਨੇ। ਪੰਜਾਬ ਦੇ ਵਿੱਚ ਕੋਈ ਵੀ ਐਡ ਆਉਂਦੀ ਆ ਜਾਂ ਕੋਈ ਪ੍ਰਚਾਰ ਦੀ ਕੰਪਨੀ ਆਉਂਦੀ ਆ, ਉਹ ਵੀ ਦਿੱਲੀ ਤੋਂ ਆਉਂਦੀ ਆ। ਪੰਜਾਬ ਦਾ ਹਰੇਕ ਗਲੀ ਮੋੜ ਤੇ ਖੁੰਡ ਚਰਚਾ ਦੇ ਵਿੱਚ ਆਮ ਹੀ ਚੱਲ ਚਰਚਾ ਚੱਲਦੀ ਆ ਵੀ ਹਰੇਕ ਐਮ ਏ ਐਮ ਐਲ ਏ ਦੇ ਉੱਤੇ ਤੇ ਸਰਕਾਰ ਵੀ ਦਿੱਲੀ ਤੋਂ ਚੱਲਦੀ ਤੇ ਇੱਕ ਇੱਕ ਬੰਦਾ ਦਿੱਲੀ ਤੋਂ ਲਾਇਆ ਹੋਇਆ। ਸੋ ਅਸੀਂ ਥੋੜ੍ਹਾ ਜਿਹਾ ਇਹਨੂੰ ਲੌਜਿਕ ਨਾਲ ਦੱਸ ਰਹੇ ਹਾਂ ਵੀ ਭਾਈ ਜਿਹੜੀਆਂ ਸਰਕਾਰੀ ਨੌਕਰੀਆਂ ਨੇ, ਉਹ ਵੀ ਦਿੱਲੀ ਵਾਲੇ ਆਪਦੀ ਮਰਜ਼ੀ ਨਾਲ ਦੇ ਰਹੇ ਨੇ।
ਆਪਾਂ ਜੇ ਦੇਖਿਆ ਜਾਵੇ ਪੰਜਾਬ 'ਚ ਕੀ ਤੁਹਾਨੂੰ ਲੱਗਦਾ ਵੀ ਬੱਚੇ ਪੜ੍ਹ ਰਹੇ ਨੇ ਜਾਂ ਜ਼ਿਆਦਾ ਫੋਕਸ ਨੇ, ਵੀ ਜੇ ਇਹੋ ਜਿਹੀਆਂ ਪੋਸਟਾਂ 'ਤੇ ਕੋਈ ਨਹੀਂ ਆ ਰਿਹਾ ਪੰਜਾਬੀ ਜਾਂ ਦੂਸਰੇ ਬਾਹਰੀਆਂ ਬਾਹਰਲੀਆਂ ਸਟੇਟਾਂ 'ਚੋਂ ਆ ਰਹੇ ਨੇ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਇੱਥੋਂ ਦੇ ਬੱਚੇ ਵੀ ਘੱਟ ਧਿਆਨ ਦੇ ਰਹੇ ਨੇ? ਕਿਉਂਕਿ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਆਪਣੇ ਆਈਡਲ ਬਣੇ ਹੋਏ ਨੇ ਕੁਛ ਇਸ ਤਰ੍ਹਾਂ ਦੇ ਅਨਸਰ ਜਿਸ ਤਰ੍ਹਾਂ ਦੇ ਜਿਨ੍ਹਾਂ ਨੂੰ ਕੋਈ ਨਾ ਪਿੱਛੇ ਦਾ ਕੋਈ ਗਿਆਨ ਸੀ, ਹੈ ਨਾ, ਕੋਈ ਪੁੱਠਾ ਕੰਮ ਕੀਤਾ, ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਆਈਡਲ ਬਣਾ ਲਿਆ, ਚਾਹੇ ਸੋਸ਼ਲ ਮੀਡੀਆ ਕਰਕੇ ਲਾ ਲਓ। ਚਲੋ ਮੈਂ ਵੈਸੇ ਨਾਮ ਲੈਣਾ ਨਹੀਂ ਚਾਹੁੰਦਾ, ਬਟ ਜਿਵੇਂ ਭਾਨੇ ਸਿੱਧੂ ਵਰਗੇ ਹੋ ਗਏ, ਲੱਖੇ ਸਿਧਾਣੇ ਵਰਗੇ ਹੋ ਗਏ, ਜਿਨ੍ਹਾਂ ਦਾ ਬੈਕਗਰਾਊਂਡ ਜ਼ੀਰੋ ਹੈ, ਲਿਟਰੇਸੀ ਹੈ, ਹੈ ਨਾ, ਪੜ੍ਹਾਈ ਲਿਖਾਈ ਉਹਨਾਂ ਦਾ ਕੋਈ ਫੀਲਡ ਨਹੀਂ। ਆਪਣੇ ਲੋਕ ਵੀ ਤਾਂ ਉਹੋ ਜਿਹੇ ਬੰਦਿਆਂ ਨੂੰ ਫੋਲੋ ਕਰ ਰਹੇ ਨੇ। ਤੁਸੀਂ ਲੌਜੀਕਲ ਹੋ, ਮੈਂ ਤੁਹਾਡੇ ਨਾਲ ਐਗਰੀਡ ਹਾਂ, ਤੁਹਾਨੂੰ ਬਹੁਤ ਘੱਟ ਬੰਦੇ ਫੋਲੋ ਕਰਨਗੇ ਐਜ਼ ਕੰਪੇਅਰ ਟੂ ਉਹੋ ਜਿਹੇ ਬੰਦਿਆਂ ਨੂੰ।
ਹੂੰ ਹੂੰ
ਤਾਂ ਓਬਵੀਅਸਲੀ ਫਿਰ ਉਹਨਾਂ ਨੂੰ ਕੋਈ ਸਿਆਣੇ ਬੰਦੇ ਤਾਂ ਲਿਆਉਣੇ ਪੈਣਗੇ ਨਾ ਵੀ ਜਿਹੜੇ ਇਸ ਚੀਜ਼ ਨੂੰ ਮੈਨੇਜ ਕਰ ਸਕਣ।
ਅਸਲ ਦੇ ਵਿੱਚ ਨਾ ਇਸ ਮਸਲੇ ਦੇ ਵਿੱਚ ਸਿਰਾਂ ਦਾ ਮੁੱਲ ਨਹੀਂ ਹੈ।
ਹੂੰ
ਜਦੋਂ ਅਸੀਂ ਲੋਕਤੰਤਰਿਕ ਤੌਰ ਤੇ ਦੇਖਦੇ ਹਾਂ, ਫਿਰ ਉੱਥੇ ਸਿਰਾਂ ਦਾ ਮੁੱਲ ਹੁੰਦਾ। ਇਹ ਗੱਲ ਨਾਲ ਇਹ ਕਹਿਣਾ ਵੀ ਸੋਸ਼ਲ ਮੀਡੀਆ ਦੀ ਇੰਨੀ ਰੀਚ ਆ ਜਾਂ ਇਹ ਇੰਨਾ ਸੁਣਿਆ ਜਾਂਦਾ, ਇਹ ਮਸਲਾ ਨਹੀਂ ਹੈ। ਮੈਂ ਸੌਖੀ ਜਿਹੀ ਉਦਾਹਰਨ ਦੱਸਦਾ। ਮੈਂ ਇੱਕ ਪਿੰਡ ਦੇ ਵਿੱਚ ਕਿਹਾ ਵੀ ਆਪਾਂ ਲਾਇਬ੍ਰੇਰੀ ਖੋਲ੍ਹੀਏ।
ਹੂੰ।
ਉਹ ਕਹਿੰਦਾ ਵੀ ਕਿੰਨੇ ਕੁ ਪੜ੍ਹਦੇ ਨੇ? ਕਹਿੰਦਾ ਇੱਕ ਅੱਧਾ ਪੜ੍ਹਦਾ। ਮੈਂ ਜ਼ਿਲ੍ਹੇ ਦਾ ਡੀ ਸੀ ਇੱਕ ਹੀ ਹੁੰਦਾ।